ਡਰਾਈਵਿੰਗ ਟੈਸਟ ਜਿਹਦੀ ਕੀਮਤ ਉੱਨੀ ਸੌ ਪੰਜ ਰੁਪਏ ਆ, ਉਹ ਲੋਕਾਂ ਤੋਂ ਪੰਜ ਹਜ਼ਾਰ, ਛੇ ਹਜ਼ਾਰ, ਦਸ ਹਜ਼ਾਰ ਤੱਕ ਲੈਂਦੇ ਨੇ। ਪਰ ਇਹਦੀ ਅਪਰੂਵਲ ਜਿਹੜੀ ਕਰਨੀ ਹੁੰਦੀ ਹੈ, ਉਹ ਇੱਕ ਸਰਕਾਰੀ ਅਫਸਰ ਨੇ ਕਰਨੀ ਹੁੰਦੀ। ਉਹਦੀ ਜਿਹੜੀ ਇੱਕ ਯੂਜ਼ਰ ਆਈਡੀ ਪਾਸਵਰਡ ਲੱਗਣ ਤੋਂ ਬਾਅਦ ਆਰਟੀਏ ਦਫ਼ਤਰ ਦੇ ਵਿੱਚ, ਅਗਰ ਤੁਸੀਂ ਟੈਸਟ ਨਹੀਂ ਦੇਣਾ ਚਾਹੁੰਦੇ ਤੇ ਬਿਨਾਂ ਪਾਸ ਕੀਤੇ ਉਹ ਲੋਕ ਉੱਤੇ ਫੋਟੋ ਕਰਾਉਣ ਜਾਂਦੇ ਨੇ ਤੇ ਉਹ ਕੋਈ ਆਪਣੇ ਆਪ ਹੀ ਉਹਨੂੰ ਟੈਸਟ ਪਾਸ ਕਰਕੇ ਤੇ ਉਹਨੂੰ ਲਾਇਸੈਂਸ ਜਿਹੜਾ ਜਾਰੀ ਕਰ ਦਿੱਤੇ ਜਾਂਦੇ ਨੇ। ਬੇਸਿਕਲੀ ਇਹ ਡਰਾਈਵਿੰਗ ਲਾਇਸੈਂਸ ਕੰਪਲੀਟ ਜਿਹੜੀ ਪ੍ਰਕਿਰਿਆ ਆ, ਜਿਹੜਾ ਕਾਰ ਤੱਕ ਦਾ ਲਾਇਸੈਂਸ ਆ, ਇਹਦੀ ਉੱਨੀ ਸੌ ਪੰਜ ਰੁਪਏ ਫੀਸ ਬਣਦੀ ਹੈ। ਕਿ ਜਿਸ ਬੰਦੇ ਨੇ ਟੈਸਟ ਪਾਸ ਹੀ ਨਹੀਂ ਕੀਤਾ, ਜਿਹਨੇ ਟੈਸਟ ਦਿੱਤਾ ਹੀ ਨਹੀਂ, ਉਹ ਸ਼ਰੇਆਮ ਸਾਡੀਆਂ ਸੜਕਾਂ ਉੱਤੇ ਕਾਰਾਂ ਚਲਾ ਰਹੇ ਨੇ, ਐਕਟਿਵਾ ਚਲਾ ਰਹੇ ਨੇ, ਮੋਟਰਸਾਈਕਲ ਚਲਾ ਰਹੇ ਨੇ, ਉਹ ਉਹਦੇ ਨਾਲ ਐਕਸੀਡੈਂਟ ਕਰਦੇ ਨੇ।
ਜੀ।
ਕਈ ਪਰਿਵਾਰਾਂ ਦੇ ਜੀਅ ਚਲੇ ਜਾਂਦੇ ਨੇ ਐਕਸੀਡੈਂਟ ਦੇ ਵਿੱਚ, ਕਈ ਪਰਿਵਾਰਾਂ ਦੇ ਜਿਹੜੇ ਆ ਹਸਪਤਾਲਾਂ ਦੇ ਵਿੱਚ ਪੈਸੇ ਖਰਚ ਕਰਕੇ ਉਹ ਉਹ ਵਿਚਾਰੇ ਦੀਵਾਲੀਆ ਹੋ ਜਾਂਦੇ ਨੇ, ਕਿਤੇ ਅਰੇਂਜਮੈਂਟ ਕਰਦੇ ਨੇ। ਡਰਾਈਵਿੰਗ ਟੈਸਟ ਜਿਹਦੀ ਕੀਮਤ ਉੱਨੀ ਸੌ ਪੰਜ ਰੁਪਏ ਆ, ਉਹ ਲੋਕਾਂ ਤੋਂ ਪੰਜ ਹਜ਼ਾਰ, ਛੇ ਹਜ਼ਾਰ, ਦਸ ਹਜ਼ਾਰ ਤੱਕ ਲੈਂਦੇ ਨੇ। ਅਗਰ ਤੁਸੀਂ ਟੈਸਟ ਨਹੀਂ ਦੇਣਾ ਚਾਹੁੰਦੇ ਤੇ ਬਿਨਾਂ ਪਾਸ ਕੀਤੇ ਉਹ ਲੋਕ ਉੱਤੇ ਫੋਟੋ ਕਰਾਉਣ ਜਾਂਦੇ ਨੇ ਤੇ ਉਹ ਕੋਈ ਆਪਣੇ ਆਪ ਹੀ ਉਹਨੂੰ ਟੈਸਟ ਪਾਸ ਕਰਕੇ ਤੇ ਉਹਨੂੰ ਲਾਇਸੈਂਸ ਜਿਹੜਾ ਜਾਰੀ ਕਰ ਦਿੱਤੇ।
ਪੰਜਾਬ ਭਰ ਦੇ ਵਿੱਚ ਅੱਜ ਸਾਰੇ ਵਿਜੀਲੈਂਸ ਵਿਭਾਗ ਦੇ ਵੱਲੋਂ ਆਰਟੀਓ ਡਿਪਾਰਟਮੈਂਟ ਦੇ ਵਿੱਚ ਰੇਡ ਕੀਤੀ ਗਈ ਹੈ। ਆਖਿਰਕਾਰ ਇਹ ਧੰਦਾ ਚੱਲ ਕਿਵੇਂ ਰਿਹਾ ਹੈ? ਕਿਉਂ ਲੋਕ ਜਿਹੜੇ ਨੇ ਆਮ ਜਨਤਾ ਕੋਲੋਂ ਪੈਸੇ ਠੱਗ ਕੇ ਉਹਨਾਂ ਨਾਲ ਖਿਲਵਾੜ ਕਰ ਰਹੇ ਨੇ? ਇਸ ਸਾਰੇ ਵਿਸ਼ੇ ਬਾਰੇ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਸੋਸ਼ਲ ਵਰਕਰ ਅੰਮ੍ਰਿਤਪਾਲ ਬਬਲੂ ਸਰ ਮੌਜੂਦ ਨੇ, ਜੋ ਲਗਾਤਾਰ ਸਮਾਜ ਦੇ ਅਜਿਹੇ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਅੱਜ ਇਹਨਾਂ ਨਾਲ ਹੀ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਧੰਨਵਾਦ ਜੀ, ਸੁਮਿਤ ਖੰਨਾ ਜੀ ਦਾ, ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਆਪਣੀ ਜਿਹੜੀ ਗੱਲ ਹੈ ਉਹਨਾਂ ਦੇ ਚੈਨਲ ਦੇ ਜ਼ਰੀਏ ਅੰਮ੍ਰਿਤਸਰ ਦੇ ਪੰਜਾਬ ਦੇ ਲੋਕਾਂ ਦੇ ਅੱਗੇ ਜਿਹੜਾ ਸੱਚ ਹੈ ਉਹ ਰੱਖ ਸਕਦਾ
ਜੀ ਸਰ, ਪਹਿਲਾ ਸਵਾਲ ਕਿ ਆਨਲਾਈਨ ਜਿਹੜੇ ਲਾਇਸੈਂਸ ਨੇ, ਆਨਲਾਈਨ ਅਸੀਂ ਅਪਲਾਈ ਕਰਦੇ ਹਾਂ, ਫਿਰ ਵੀ ਲੋਕਾਂ ਨਾਲ ਠੱਗੀ ਕਿਵੇਂ ਹੋ ਜਾਂਦੀ ਹੈ?
ਦੇਖੋ, ਬੇਸਿਕਲੀ ਇਹਦੇ ਵਿੱਚ ਸਾਨੂੰ ਸਮਝਣਾ ਪਏਗਾ, ਜਦੋਂ ਅਸੀਂ ਲਾਇਸੈਂਸ ਅਪਲਾਈ ਕਰਦੇ ਹਾਂ, ਪਹਿਲਾਂ ਲਰਨਿੰਗ ਲਾਇਸੈਂਸ ਜਿਹੜਾ ਆ ਉਹ ਅਪਲਾਈ ਹੁੰਦਾ ਆ। ਆਧਾਰ ਕਾਰਡ ਨਾਲ ਲਿੰਕ ਜਿਹੜਾ ਮੋਬਾਈਲ ਹੁੰਦਾ, ਉਹਦੇ O T P ਉਹਦੇ ਉੱਤੇ ਜਾ ਕੇ ਲਰਨਿੰਗ ਅਪਲਾਈ ਹੁੰਦਾ। ਪਰ ਇਹਦੀ ਅਪਰੂਵਲ ਜਿਹੜੀ ਕਰਨੀ ਹੁੰਦੀ ਆ, ਉਹ ਇੱਕ ਸਰਕਾਰੀ ਅਫਸਰ ਨੇ ਕਰਨੀ ਹੁੰਦੀ। ਉਹਦੀ ਜਿਹੜੀ ਇੱਕ ਯੂਜ਼ਰ ਆਈਡੀ ਪਾਸਵਰਡ ਲੱਗਣ ਤੋਂ ਬਾਅਦ ਆਰਟੀਏ ਦਫ਼ਤਰ ਦੇ ਵਿੱਚ ਉਹ ਜਦੋਂ ਉਹਦੀ ਅਪਰੂਵਲ ਕਰਦਾ ਹੈ, then ਉਹ ਲਰਨਿੰਗ ਲਾਇਸੈਂਸ ਜਿਹੜਾ ਜਾਰੀ ਹੁੰਦਾ। ਸੋ ਇਸ ਤੋਂ ਬਾਅਦ ਜਿਹੜਾ ਜਿਹੜਾ ਪੱਕਾ ਲਾਇਸੈਂਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤੀਹ ਦਿਨ ਬਾਅਦ ਅਸੀਂ ਅਪਲਾਈ ਕਰਨਾ ਹੁੰਦਾ। ਐਂਡ ਉਹਦਾ ਪੱਕਾ ਲਾਇਸੈਂਸ ਲੈਣ ਲਈ ਸਾਨੂੰ ਆਟੋਮੈਟਿਕ ਡਰਾਈਵਿੰਗ ਟੈਸਟ ਟਰੈਕ ਬਣਿਆ ਹੋਇਆ ਸਾਡੇ ਇੱਥੇ ਲੋਹਗੜ੍ਹ ਦੇ ਵਿੱਚ ਬਣਿਆ, ਸਾਰੇ ਸ਼ਹਿਰਾਂ ਦੇ ਵਿੱਚ ਹੈਗੇ ਆ।
ਉੱਥੇ ਜਾ ਕੇ ਡਰਾਈਵ ਕਰਕੇ ਦੱਸਣਾ ਪੈਂਦਾ ਆ ਕਿ ਅਸੀਂ ਜਿਹੜੀ ਗੱਡੀ ਚਲਾ ਲੈਂਦੇ ਆ।
ਹੂੰ
ਸੋ ਉੱਥੇ ਇੱਕ ਗ੍ਰਾਫ ਜਿਹੜਾ ਆ, ਉਹਨੂੰ ਗ੍ਰਾਫ ਕਹਿੰਦੇ ਨੇ, ਨੋਟ ਕੀਤਾ ਜਾਂਦਾ ਆ ਕਿ ਉਸ ਟੈਸਟ ਟਰੈਕ ਉੱਤੇ ਉਹ ਟੈਸਟ ਦੇਣ ਵਾਲੇ ਵਿਅਕਤੀ ਨੇ ਕਿੰਨੀ ਦੇਰ ਗੱਡੀ ਚਲਾਈ, ਕਿੰਨੀ ਸਪੀਡ ਤੇ ਗੱਡੀ ਚਲਾਈ ਐਂਡ ਕਿਸ ਦਿਸ਼ਾ ਵੱਲ ਨੂੰ ਵਧਦੇ ਹੋਏ ਉਹਨੇ ਉਹ ਟੈਸਟ ਜਿਹੜਾ ਆ ਉਹ ਪਾਸ ਕੀਤਾ, ਉਹਨੇ ਕਿੰਨੇ ਪਾਉਜ਼ ਲਏ।
ਜੀ ਜੀ। ਹੂੰ ਹੂੰ
ਐਂਡ ਜਿਹੜਾ ਸਿਸਟਮ ਆ ਉਹ ਇਹ ਦੱਸਦਾ ਆ ਕਿ ਉਹਨੂੰ ਲਾਇਸੈਂਸ ਜਾਰੀ ਕਰ ਦਿੱਤਾ ਜਾਣਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਨਹੀਂ।
ਬੇਸਿਕਲੀ ਇਹ ਡਰਾਈਵਿੰਗ ਲਾਇਸੈਂਸ ਕੰਪਲੀਟ ਜਿਹੜੀ ਪ੍ਰਕਿਰਿਆ ਆ, ਜਿਹੜਾ ਕਾਰ ਤੱਕ ਦਾ ਲਾਇਸੈਂਸ ਆ, ਇਹਦੀ ਉੱਨੀ ਸੌ ਪੰਜ ਰੁਪਏ ਫੀਸ ਬਣਦੀ ਹੈ।
ਹੂੰ
ਪਰ ਸਾਡੇ ਸਿਸਟਮ ਦੇ ਵਿੱਚ ਸਾਡੇ ਲੋਕਾਂ ਨੂੰ ਪਰੇਸ਼ਾਨ ਕਰਕੇ ਇਸ ਤਰੀਕੇ ਦਾ ਸਿਸਟਮ ਬਣਾਇਆ ਗਿਆ ਕਿ ਸਰਕਾਰ ਦੇ ਸਰਕਾਰੀ ਅਫਸਰ ਜਿਹੜੇ ਆਰਟੀਏ ਦਫ਼ਤਰ ਦੇ ਵਿੱਚ ਬੈਠੇ ਨੇ, ਉਹ ਸਾਡੇ ਏਜੰਟਾਂ ਦੇ ਨਾਲ ਮਿਲ ਕੇ ਡਰਾਈਵਿੰਗ ਟੈਸਟ ਜਿਹਦੀ ਕੀਮਤ ਉੱਨੀ ਸੌ ਪੰਜ ਰੁਪਏ ਆ, ਉਹ ਲੋਕਾਂ ਤੋਂ ਪੰਜ ਹਜ਼ਾਰ, ਛੇ ਹਜ਼ਾਰ, ਦਸ ਹਜ਼ਾਰ ਤੱਕ ਲੈਂਦੇ ਨੇ।
ਹੂੰ ਹੂੰ ਹੂੰ
ਅਗਰ ਤੁਸੀਂ ਟੈਸਟ ਨਹੀਂ ਦੇਣਾ ਚਾਹੁੰਦੇ ਤੇ ਬਿਨਾਂ ਪਾਸ ਕੀਤੇ ਉਹ ਲੋਕ ਉੱਤੇ ਫੋਟੋ ਕਰਾਉਣ ਜਾਂਦੇ ਨੇ ਤੇ ਉਹ ਕੋਈ ਆਪਣੇ ਆਪ ਹੀ ਉਹਨੂੰ ਟੈਸਟ ਪਾਸ ਕਰਕੇ ਤੇ ਉਹਨੂੰ ਲਾਇਸੈਂਸ ਜਿਹੜਾ ਜਾਰੀ ਕਰ ਦਿੱਤੇ ਜਾਂਦੇ ਨੇ।
ਹੂੰ ਬਿਲਕੁਲ। ਹੂੰ
ਪਰ ਇੱਥੇ ਗੱਲ ਇਹ ਵੀ ਬੜੀ ਸੀਰੀਅਸ ਜਿਹੜੀ ਚਿੰਤਾਜਨਕ ਗੱਲ ਇੱਥੇ ਇਹ ਆ ਕਿ ਜਿਸ ਬੰਦੇ ਨੇ ਟੈਸਟ ਪਾਸ ਹੀ ਨਹੀਂ ਕੀਤਾ, ਜਿਹਨੇ ਟੈਸਟ ਦਿੱਤਾ ਹੀ ਨਹੀਂ, ਉਹ ਸ਼ਰੇਆਮ ਸਾਡੀਆਂ ਸੜਕਾਂ ਉੱਤੇ ਕਾਰਾਂ ਚਲਾ ਰਹੇ ਨੇ, ਐਕਟਿਵਾ ਚਲਾ ਰਹੇ ਨੇ, ਮੋਟਰਸਾਈਕਲ ਚਲਾ ਰਹੇ ਨੇ, ਉਹ ਉਹਦੇ ਨਾਲ ਐਕਸੀਡੈਂਟ ਕਰਦੇ ਨੇ।
ਜੀ। ਹੂੰ
ਕਈ ਪਰਿਵਾਰਾਂ ਦੇ ਜੀਅ ਚਲੇ ਜਾਂਦੇ ਨੇ ਐਕਸੀਡੈਂਟ ਦੇ ਵਿੱਚ, ਕਈ ਪਰਿਵਾਰਾਂ ਦੇ ਜਿਹੜੇ ਆ ਹਸਪਤਾਲਾਂ ਦੇ ਵਿੱਚ ਪੈਸੇ ਖਰਚ ਕਰਕੇ ਉਹ ਉਹ ਵਿਚਾਰੇ ਦੀਵਾਲੀਆ ਹੋ ਜਾਂਦੇ ਨੇ, ਕਿਤੇ ਅਰੇਂਜਮੈਂਟ ਕਰਦੇ ਨੇ।
ਜੀ ਜੀ।
ਸੋ ਇਹਦੇ ਪਿੱਛੇ ਜਿਹੜਾ ਕਾਰਨ ਆ ਉਹ ਸਾਡਾ ਆਰਟੀਏ ਦਫ਼ਤਰ ਆ, ਜਿਹੜਾ ਗਲਤ ਤਰੀਕੇ ਦੇ ਨਾਲ ਜਿਹੜਾ ਅੰਮ੍ਰਿਤਸਰ ਦੇ ਤੇ ਪੰਜਾਬ ਦੇ ਬਾਕੀ ਲੋਕਾਂ ਨੂੰ ਜਿਹੜਾ ਆ ਉਹ ਗਲਤ ਤਰੀਕੇ ਨਾਲ ਲਾਇਸੈਂਸ ਜਿਹੜਾ ਜਾਰੀ ਕਰ ਰਿਹਾ।
ਹੂੰ
ਹਾਲਾਤ ਤੇ ਇੱਥੋਂ ਤੱਕ ਨੇ ਕਿ ਅਗਰ ਕੋਈ ਬੰਦਾ ਬਾਹਰ ਵਿਦੇਸ਼ ਦੇ ਵਿੱਚ ਬੈਠਾ ਆ ਤੇ ਉਹਦੇ ਕੋਲੋਂ ਤੀਹ ਤੀਹ ਹਜ਼ਾਰ ਰੁਪਇਆ ਲੈ ਕੇ ਉਹਦੀ ਫੋਟੋ ਤੋਂ ਫੋਟੋ ਕਰਕੇ ਲਾਇਸੈਂਸ ਜਿਹੜਾ ਜਾਰੀ ਕੀਤਾ ਜਾ ਰਿਹਾ।
ਹੂੰ
ਤੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਰੇਟ ਚੱਲਦਾ ਆ, ਜਿਹੜਾ ਅੰਦਰ ਦਫ਼ਤਰ ਲੈਂਦੇ ਨੇ, ਪੰਜੀ ਸੌ ਰੁਪਈਆ ਇਹਨਾਂ ਨੇ ਫਿਕਸ ਕੀਤਾ ਹੋਇਆ ਕਿ ਪੱਚੀ ਸੌ ਰੁਪਈਆ ਤੁਸੀਂ ਦਵੋ, ਜਿਹਦੇ ਵਿੱਚ ਤੁਹਾਡੇ ਏਜੰਟ ਤੋਂ ਲੈ ਕੇ ਅਫਸਰ ਉੱਪਰ ਤੱਕ ਰਲੇ ਨੇ, ਉਹ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਹਾਂ, ਇਹਨਾਂ ਨੇ ਪ੍ਰੋਪਰ ਇੱਕ ਪੈਕੇਜ ਬਣਾਇਆ ਆ ਕਿ ਤੁਸੀਂ ਲਾਇਸੈਂਸ ਲੈਣਾ ਆ ਤੇ ਇਸ ਤਰੀਕੇ ਨਾਲ ਤੁਸੀਂ ਇਹਦੀ।
ਪੂਰਾ ਪੈਕੇਜ ਹੀ ਬਣਾ ਲੈਂਦੇ ਨੇ। ਹੂੰ ਹੂੰ
ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਵਿਜੀਲੈਂਸ ਨੇ ਉਹ ਰੇਡ ਕੀਤੀ ਹੈ, ਅੰਮ੍ਰਿਤਸਰ ਦੇ ਵਿੱਚ ਇੱਕ ਇੱਕ ਏਜੰਟ ਨੂੰ ਜਾਂ ਕੁਝ ਹੋਰ ਜਿਹੜੇ ਅਫਸਰਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ।
ਹੂੰ
ਮੈਂ ਦੋ ਹਜ਼ਾਰ ਚੌਵੀ ਦੀ ਫੈਬਰੂਅਰੀ ਤੋਂ ਇਹਦੇ ਖਿਲਾਫ ਆਵਾਜ਼ ਚੁੱਕ ਰਿਹਾ ਹਾਂ, ਕਈ ਮੈਂ ਕੰਪਲੇਂਟਸ ਇੱਥੇ ਕੀਤੀਆਂ ਨੇ, ਕਿਉਂਕਿ ਇਹ ਬੜਾ ਚਿੰਤਾ ਦਾ ਵਿਸ਼ਾ ਆ।
ਹੂੰ ਜੀ ਬਿਲਕੁਲ।
ਹਸਪਤਾਲਾਂ ਨੂੰ ਤਾਂ ਬਿੱਲ ਬਣਾ ਕੇ ਪੈਸੇ ਚਾਹੀਦੇ ਨੇ, ਆਮ ਲੋਕਾਂ ਦੇ ਘਰ ਉੱਜੜਦੇ ਦੇਖੇ ਨੇ, ਐਕਸੀਡੈਂਟ ਦੇ ਵਿੱਚ ਲੋਕਾਂ ਨੂੰ ਜਾਨ ਗਵਾਉਂਦੇ ਦੇਖਿਆ ਆ।
ਹੂੰ
ਇਹਦਾ ਜਿਹੜਾ ਸੋਰਸ ਕੀ ਹੈ, ਇਹ ਕੰਮ ਚੱਲਦਾ ਕਿੱਥੋਂ ਆ, ਜਦੋਂ ਆਪਾਂ ਲਾਇਸੈਂਸ ਹੀ ਗਲਤ ਤਰੀਕੇ ਨਾਲ ਇਸ਼ੂ ਕਰ ਰਹੇ ਹਾਂ।
ਹੂੰ ਹੂੰ ਹੂੰ
ਸੋ ਇਹ ਅੱਜ ਸਾਰੇ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਪੰਜਾਬ ਦੇ ਲੋਕ ਨੇ, ਇਹ ਵਧਾਈ ਦੇ ਪਾਤਰ ਨੇ ਕਿ ਪੰਜਾਬ ਸਰਕਾਰ ਨੇ ਇੱਕ ਐਕਸ਼ਨ ਮੋਡ ਐਕਸ਼ਨ ਮੋਡ ਦੇ ਵਿੱਚ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਤੇ ਇਹਨਾਂ ਉੱਤੇ ਜਿਹੜੀ ਆ ਉਹਨਾਂ ਸਕੰਜਾ ਕੱਸਿਆ। ਤੇ ਮੈਨੂੰ ਆਸ ਆ ਕਿ ਇਹਦੇ ਉੱਪਰ ਜਾਂਚ ਕਰਕੇ ਇੱਕ ਵਧੀਆ ਟੀਮ ਬਣਾ ਕੇ ਸੱਚ ਲੋਕਾਂ ਸਾਹਮਣੇ ਲਿਆਂਦਾ ਜਾਵੇ ਅਤੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਕਿਉਂਕਿ ਜਿਹੜਾ ਬੰਦਾ ਟੈਸਟ ਦੇਣਾ ਚਾਹੁੰਦਾ ਹੈ, ਉਹਨੂੰ ਵੀ ਟੈਸਟ ਨਹੀਂ ਦੇਣ ਦੇਣ ਦੇਣਾ ਚਾਹੁੰਦੇ ਸੀਗੇ, ਤੇ ਉਹ ਅਸਲ ਚਿਹਰੇ ਉਹਨਾਂ ਦੇ ਅੱਗੇ ਲਿਆ ਕੇ ਤੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਹੂੰ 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 ਕੀ ਲੱਗਦਾ ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਮ ਜਨਤਾ ਜਿਵੇਂ ਉਹ ਚਾਹੁੰਦੇ ਕਿ ਸਾਡੇ ਬੱਚਿਆਂ ਦੇ ਟੈਸਟ ਨਾ ਹੋਣ, ਸਿੱਧਾ ਹੀ ਉਹਨਾਂ ਨੂੰ ਲਾਇਸੈਂਸ ਦਿੱਤੇ ਜਾਣ, ਤੇ ਉਹ ਵੀ ਫਿਰ ਇੰਨੇ ਵੱਧ ਪੈਸੇ ਜਿਹੜੇ ਭਰਨ ਨੂੰ ਤਿਆਰ ਹੋ ਜਾਂਦੇ, ਕਿ ਇੱਕ ਪੂਰੀ ਚੇਨ ਬਣੀ ਹੋਈ ਹੈ ਡਿਪਾਰਟਮੈਂਟ ਦੇ ਵਿੱਚ ਵੀ, ਔਰ ਆਮ ਜਨਤਾ ਜਿਹੜੇ ਕੁਝ ਕੁ ਲੋਕ ਨੇ, ਸਾਰੇ ਲੋਕਾਂ ਦੀ ਗੱਲ ਨਹੀਂ ਕਰਦੇ, ਕੁਝ ਕੁ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਨਹੀਂ, ਟੈਸਟ ਨਾ ਹੋਵੇ, ਇਹਨਾਂ ਦੇ ਸਿੱਧੇ ਹੀ ਲਾਇਸੈਂਸ ਬਣ ਜਾਣ।
ਜੀ ਦੇਖੋ, ਦੋ ਤਰੀਕੇ ਨੇ। ਜਦੋਂ ਮੈਂ ਇਹ ਸਟਾਰਟ ਕੀਤਾ ਸੀ ਇਹਦੇ ਉੱਤੇ ਬੋਲਣਾ, ਤਾਂ ਮੈਨੂੰ ਕੁਝ ਲੋਕਾਂ ਨੇ ਵੀ ਅਪਰੋਚ ਕੀਤਾ ਸੀਗਾ ਕਿ ਅਸੀਂ ਆਪਣਾ ਸਮਾਂ ਬਚਾਉਣ ਵਾਸਤੇ ਅਗਰ ਆਪਾਂ ਸ਼ੋਰਟਕਟ ਲੈ ਲੈਂਦੇ ਹਾਂ, ਆਪਾਂ ਟੈਸਟ ਨਹੀਂ ਦਿੰਦੇ, ਬੱਚੇ ਉੱਥੇ ਸਮਾਂ ਖਰਾਬ ਨਹੀਂ ਹੁੰਦਾ ਜਾਂ ਸਾਡਾ ਸਮਾਂ ਨਹੀਂ ਖਰਾਬ ਹੁੰਦਾ, ਤੇ ਅਸੀਂ ਉਹ ਕਰ ਲੈਂਦੇ, ਤਾਂ ਤੈਨੂੰ ਕੀ ਦਿੱਕਤ ਆ ਵੀ?
ਹਾਂ ਬਿਲਕੁਲ। ਹੂੰ। ਕਈ ਵਾਰ ਕਹਿ ਦਿੰਦੇ ਨਾ ਕਿ ਨਹੀਂ, ਇਹਨੂੰ ਤੇ ਪ੍ਰੋਪਰ ਗੱਡੀ ਚਲਾਉਣੀ ਹੈ ਤੇ ਗੱਡੀ ਭਜਾਈ ਫਿਰਦਾ ਆ, ਟੈਸਟ ਦੇ ਤੇ ਕੀ ਹੈ, ਨਹੀਂ ਵੀ ਦਿੱਤਾ ਜਾਏਗਾ ਤੇ ਕੋਈ ਨਹੀਂ, ਪਰ ਇੱਕ ਉਹ ਰੂਲ ਹੁੰਦਾ ਹੈ ਨਾ, ਪ੍ਰੋਪਰ ਕ੍ਰਾਈਟੀਰੀਆ ਹੁੰਦਾ ਕਿ ਅਗਰ ਉਹ ਟੈਸਟ ਕਲੀਅਰ ਕਰੇਗਾ ਤੇ ਫੇਰ ਹੀ ਲਾਇਸੈਂਸ ਦੇਣਾ।
ਬਿਲਕੁਲ। ਦੇਖੋ, ਇਹਦੇ ਵਿੱਚ ਇੱਕ ਤੇ ਅਵੇਅਰਨੈਸ ਦੀ ਘਾਟ ਆ, ਦੂਸਰਾ ਇਹ ਸਾਡਾ ਆਰਟੀਏ ਦਫ਼ਤਰ ਜਿਹੜਾ ਆ, ਇਹ ਖੁਦ ਤੁਹਾਨੂੰ ਪਰੇਸ਼ਾਨ ਕਰਦਾ ਆ ਇਸ ਤਰੀਕੇ ਨਾਲ ਕਿ ਤੁਸੀਂ ਆਓਗੇ ਤੁਹਾਨੂੰ ਇਗਨੋਰ ਕੀਤਾ ਜਾਏਗਾ, ਲਾਈਨ 'ਚ ਲੱਗ ਜਾਓ ਜੀ, ਗੱਡੀ ਪਿੱਛੇ ਲਾ ਲਓ ਜੀ, ਅੰਦਰ ਕਿਸ ਤਰ੍ਹਾਂ ਆ ਗਏ ਜੀ, ਪਰਚੀ ਕਟਾਓ ਜੀ।
ਹਾਂ। ਬਿਲਕੁਲ। ਹਾਂ।
ਉਹ ਜਾਣਬੁੱਝ ਕੇ ਜਦੋਂ ਸਾਰਾ ਤੁਹਾਨੂੰ ਅਸੀਂ ਪਾਸਪੋਰਟ ਬਣਾਉਂਦੇ ਆ, ਦੇਖੋ ਪਾਸਪੋਰਟ ਬਣਾਉਣ ਦੇ ਵਿੱਚ ਇਹਨਾਂ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ, ਟਾਟਾ ਨੂੰ, ਉਹ ਸਾਰੇ ਪਾਸਪੋਰਟ ਦਫ਼ਤਰ ਜਿਹੜਾ ਉਹ ਸੰਭਾਲਦੀ ਆ।
ਹੂੰ। ਜੀ ਜੀ ਜੀ।
ਉਹ ਸਿਸਟਮੈਟਿਕਲੀ ਇੱਕ ਟਾਈਮ ਦਿੰਦੇ ਆ, ਤੁਸੀਂ ਅੱਗੇ ਜਾਂਦੇ ਹੋ ਤੇ ਬੜਾ ਈਜ਼ੀ ਪ੍ਰੋਸੈਸ ਬਣਾ ਦਿੱਤਾ ਗਿਆ ਪਾਸਪੋਰਟ ਬਣਾਉਣਾ।
ਹੂੰ ਹੂੰ।
ਸੋ ਸੇਮ ਆਰਟੀਏ ਦਫ਼ਤਰ ਨੂੰ ਵੀ ਈਜ਼ੀਲੀ ਮੋਨੀਟਰ ਕੀਤਾ ਜਾ ਸਕਦਾ ਸੀਗਾ, ਚਲਾਇਆ ਜਾ ਸਕਦਾ ਸੀਗਾ, ਪਰ ਇਹ ਸਾਡੇ ਜਿਹੜੇ ਮਾੜੀ ਨੀਤ ਵਾਲੇ ਲੋਕ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਜਿਹੜਾ ਕੰਮ ਸਿਰਫ ਧਿਆਨ ਪੈਸਾ ਕਮਾਉਣ ਵਾਲਾ ਹੈ ਗਲਤ ਤਰੀਕੇ ਦਾ, ਉਹਨਾਂ ਨੇ ਇਸ ਪ੍ਰਕਿਰਿਆ ਨੂੰ ਜਾਣਬੁੱਝ ਕੇ ਟਾਈਟ ਕੀਤਾ ਹੋਇਆ ਕਿ ਉਨੀ ਦੇਰ ਅਪਰੂਵਲ ਹੀ ਨਹੀਂ ਆਉਣੀ ਜਿੰਨੀ ਦੇਰ ਤੱਕ ਤੁਸੀਂ ਪੈਸੇ ਨਹੀਂ ਦਿੰਦੇ।
ਬਿਲਕੁਲ। ਹੂੰ। ਹੂੰ। ਬਿਲਕੁਲ।
ਹੁਣ ਗੱਲ ਕੇਵਲ ਲਾਇਸੈਂਸ ਹੀ ਨਹੀਂ ਆ, ਦੇਖੋ ਇਹਦੇ ਵਿੱਚ ਆਰਸੀਜ਼ ਬਣਾਈ ਜਾ ਰਹੀ ਹੈ।
ਹੂੰ।
ਸਾਡੇ ਜਿਹੜਾ ਜਿਹੜੀ ਜਾਣਕਾਰੀ ਮੇਰੇ ਕੋਲ ਆ, ਜਿੰਨੇ ਟੂ ਵੀਲਰ ਨਵੇਂ ਬਣਦੇ ਨੇ ਇਹਦੇ ਉੱਤੇ ਚਾਰ ਸੌ ਰੁਪਿਆ ਜਿਹੜਾ ਆ ਉਹ ਦੋ ਨੰਬਰ 'ਚ ਲਿਆ ਜਾਂਦਾ ਆ ਰਿਸ਼ਵਤ ਉੱਤੇ, ਤਾਂ ਉਹਦੀ ਆਰਸੀ ਜਾਰੀ ਕੀਤੀ ਜਾਂਦੀ।
ਹੂੰ।
ਜਿਹੜੇ ਫੋਰ ਵੀਲਰ ਨੇ ਉੱਤੇ ਛੇ ਸੌ ਰੁਪਈਆ ਐਕਸਟਰਾ ਲਿਆ ਜਾਂਦਾ, ਤਾਂ ਜਾ ਕੇ ਆਰਸੀ ਬਣਦੀ ਆ। ਤੇ ਅਗਰ ਮੈਂ ਮੋਟਾ ਮੋਟਾ ਕੈਲਕੂਲੇਟ ਕਰਨਾ, ਪੰਜ ਸੌ ਰੁਪਈਆ ਐਵਰੇਜ ਕਰਨਾ, ਤੇ ਅਗਰ ਦਸ ਹਜ਼ਾਰ ਗੱਡੀ ਵੀ ਅੰਮ੍ਰਿਤਸਰ ਦੀ ਮਹੀਨੇ 'ਚ ਨਿਕਲਦੀ ਆ, ਪੰਜਾਹ ਲੱਖ ਰੁਪਈਆ ਤਾਂ ਇਕੱਲਾ ਇੱਥੋਂ ਇਕੱਠਾ ਹੁੰਦਾ। ਇਹ ਤੋਂ ਅਗਲੇ ਪਾਸੇ ਆ ਜਾਈਏ, ਚਲਾਨ ਹੁੰਦੇ ਨੇ।
ਹੂੰ।
ਚਲਾਨ ਜਦੋਂ ਜਿਹੜੇ ਟ੍ਰੈਫਿਕ ਮੁਲਾਜ਼ਮ ਸਾਡੇ ਖੜੇ ਨੇ, ਉਹ ਕਈਆਂ ਦਾ ਫੋਨ ਇਗਨੋਰ ਕਰਦੇ ਆ, ਕਈਆਂ ਵਿਚਾਰਿਆਂ ਦਾ ਉਹ ਲੜਾਈ ਝਗੜਾ ਕਰਕੇ ਵਿਚਾਰੇ ਚਲਾਨ ਕਰਦੇ ਟ੍ਰੈਫਿਕ ਪੁਲਿਸ ਵਾਲੇ, ਕਿਉਂਕਿ ਕਈਆਂ ਦਾ ਵਿਰੋਧ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਬਿਲਕੁਲ। ਹੂੰ। ਜੀ।
ਚਲਾਨ ਕਰਨ ਤੋਂ ਬਾਅਦ ਉਹ ਚਲਾਨ ਜਿਹੜੇ ਭੇਜੇ ਜਾਂਦੇ ਨੇ ਉਹ ਆਰਟੀਏ ਦਫ਼ਤਰ ਭੇਜੇ ਜਾਂਦੇ ਨੇ। ਆਰਟੀਏ ਦਫ਼ਤਰ ਦੇ ਵਿੱਚ ਬੈਠੇ ਹੋਏ ਕਲਰਕ ਕੀ ਕਰਦੇ ਨੇ, ਜਦੋਂ ਆਪਾਂ ਚਲਾਨ ਭੁਗਤਣ ਜਾਂਦੇ ਆ, ਉਹ ਕਹਿੰਦੇ ਜੀ ਤਾਂ ਦਸ ਹਜ਼ਾਰ ਬਣਦਾ, ਪਰ ਤੁਸੀਂ ਇਹਦਾ ਅੰਡਰ ਦਾ ਟੇਬਲ ਤਿੰਨ ਹਜ਼ਾਰ ਰੁਪਇਆ ਦੇ ਦੋਗੇ ਤਾਂ ਤੁਹਾਨੂੰ ਆਰਸੀ ਦੇ ਦਿੰਦੇ ਨੇ।
ਹੂੰ। ਦੇ
ਹੁਣ ਆਰਸੀ ਦੇ ਦਿੰਦੇ ਨੇ, ਚਲਾਨ ਵੀ ਦੇ ਦਿੰਦੇ ਨੇ, ਉਹ ਪੈਸਾ ਆਪਣੀ ਜੇਬ 'ਚ ਪਾ ਲੈਂਦੇ ਨੇ, ਉਹ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਿਹੜਾ ਆ ਉਹ ਜਮ੍ਹਾਂ ਨਹੀਂ ਹੁੰਦਾ, ਉਸ ਕਲਰਕ ਦੀ ਜੇਬ ਦੇ ਵਿੱਚ ਚਲਾ ਜਾਂਦਾ। ਇਹ ਵੀ ਇੱਕ ਜਾਂਚ ਦਾ ਵਿਸ਼ਾ ਆ।
ਹੂੰ।
ਸੋ ਇਹ ਸਾਰੀ ਜਦੋਂ ਚੇਂਜ ਚੱਲੂਗੀ, ਜੋ ਜੋ ਮੇਰੇ ਕੋਲ ਜਾਣਕਾਰੀ ਆ, ਇਹ ਸਭ ਚੀਜ਼ ਨੂੰ ਖੰਗਾਲੀ ਜਾ ਖੰਗਾਲ ਰਹੀ ਹੈ ਸਾਡੀ ਪੰਜਾਬ ਦੀ ਵਿਜੀਲੈਂਸ ਟੀਮ, ਤੇ ਮੈਨੂੰ ਆਸ ਆ ਕਿ ਪੰਜਾਬ ਦਾ ਜਿਹੜਾ ਪੈਸਾ ਵੱਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੋਂ ਲੁੱਟਿਆ ਗਿਆ ਆ, ਜਿਹੜੇ ਲੋਕਾਂ ਨਾਲ ਜਾਣਬੁੱਝ ਕੇ ਪ੍ਰੋਬਲਮਸ ਕ੍ਰੀਏਟ ਕਰਕੇ ਤਾਂ ਕਿ ਮਜਬੂਰੀ ਵਸ ਉਹ ਅਖੀਰ ਕਹਿ ਦੇਣ ਵੀ ਸਾਡੇ ਕੋਲ ਪੈਸੇ ਲੈ ਲਓ ਪਰ ਸਾਡਾ ਕੰਮ ਕਰ ਦਿਓ, ਉਹਨਾਂ ਦੀ ਮਜਬੂਰੀ ਜਿਨ੍ਹਾਂ ਨੇ ਬਣਾਈ ਹੈ, ਹਾਂ, ਉਹਨਾਂ ਦੀ ਜੋ ਮਜਬੂਰੀ ਇਹਨਾਂ ਨੇ ਕ੍ਰੀਏਟ ਕੀਤੀ ਹੈ ਕਿ ਇਹ ਆ ਜਾ ਕੇ ਸਾਨੂੰ ਕਹਿਣ ਵੀ ਸਾਡੇ ਕੋਲ ਜੋ ਲੈਣਾ ਲਵੋ ਤੇ ਸਾਡਾ ਕੰਮ ਕਰ ਦਿਓ, ਇਹਦੇ ਉੱਤੇ ਇੱਕ ਬੜਾ ਵਧੀਆ ਐਕਸ਼ਨ ਜਿਹੜੀ ਹੈ ਸਰਕਾਰ ਕਰਨ ਜਾ ਰਹੀ ਹੈ।
ਹੂੰ ਹੂੰ ਕੰਮ ਕਰਾ ਦਿਓ, ਕਲਪ ਜਾਂਦੇ ਨੇ। ਹੂੰ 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 ਕਿ ਸਾਰਾ ਜਿਹੜਾ ਡਿਪਾਰਟਮੈਂਟ ਹੈ, ਆਰਟੀਓ ਡਿਪਾਰਟਮੈਂਟ, ਉਹਨਾਂ ਦੇ ਸਾਰੇ ਅਫਸਰ ਹੀ ਫਿਰ ਰਲੇ ਹੁੰਦੇ ਨੇ, ਕਿਉਂਕਿ ਕੰਮ ਤੇ ਸਾਰਾ ਉਹੀ ਕਰਦੇ ਨੇ ਨਾ, ਔਰ ਉਹਨਾਂ ਨੇ ਕੁਝ ਬੰਦੇ ਆਪਣੇ ਬਾਹਰ ਛੱਡੇ ਹੁੰਦੇ ਨੇ, ਜਦੋਂ ਲੋਕ ਆਉਂਦੇ ਨੇ ਤਾਂ ਉੱਥੋਂ ਹੀ ਉਹਨਾਂ ਨੂੰ ਗੁੰਮਰਾਹ ਕਰ ਲਿਆ ਜਾਂਦਾ।
ਦੇਖੋ ਦੇਖੋ ਇੱਕ ਨੈਕਸਸ ਆ ਜਿਹਦੇ ਵਿੱਚ ਸਰਕਾਰੀ ਅਫਸਰ ਉੱਪਰੋਂ ਲੈ ਕੇ ਥੱਲੇ ਤੱਕ ਐਂਡ ਪ੍ਰਾਈਵੇਟ ਕਰਿੰਦੇ, ਉਸ ਤੋਂ ਬਾਅਦ ਪ੍ਰਾਈਵੇਟ ਇੱਥੇ ਕੰਪਨੀਆਂ ਕੋਲ ਠੇਕਾ, ਮਤਲਬ ਜਿਹੜਾ ਆਰਟੀਏ ਦਫ਼ਤਰ ਆ ਉਹ ਕੁਝ ਕੰਪਨੀਆਂ ਨੂੰ ਸਰਕਾਰ ਨੇ ਸਬਲੇਟ ਕੀਤਾ ਹੋਇਆ, ਐਸ ਸਰਵਿਸ ਪ੍ਰੋਵਾਈਡਰ, ਇੱਕ ਸਮਾਰਟ ਚਿਪ ਸੀਗੀ, ਇਹ ਮਿਲ ਕੇ ਦਫ਼ਤਰ ਨੂੰ ਚਲਾਉਂਦੇ ਨੇ।
ਹੂੰ ਹੂੰ
ਇਹ ਪੂਰੀ ਟੀਮ ਆ। ਦੇਖੋ ਟੀਮ ਕਿਵੇਂ ਆ, ਜਿਹੜੀਆਂ ਅਪਰੂਵਲਾਂ ਪੈਣੀਆਂ, ਮੰਨ ਲਓ ਲਾਇਸੈਂਸ ਦੀ ਅਪਰੂਵਲ ਪੈਣੀ, ਉਹ ਸਰਕਾਰੀ ਅਫਸਰ ਦੀ ਅਪਰੂਵਲ ਦੇ ਨਾਲ ਪੈਣੀ ਹੈ।
ਹੂੰ ਨਾਲ ਹੀ ਪੈਣੀ ਹੈ।
ਹਰ ਥਾਂ ਤੇ ਵਰਕ ਸਟੈਪ ਬਾय ਸਟੈਪ ਹੈ ਕਿ ਇਹ ਇੱਕ ਬੰਦਾ ਵੈਰੀਫਾਈ ਕਰ ਰਿਹਾ, then ਉੱਪਰਲਾ ਅਫਸਰ ਵੈਰੀਫਾਈ ਕਰ ਰਿਹਾ, then final ਉਸ ਤੋਂ ਉੱਪਰਲਾ।
ਹੂੰ
ਹੁਣ ਜਦੋਂ ਸਾਰੀ ਚੇਨ ਅਪਰੂਵ ਕਰ ਰਹੀ ਹੈ ਤੇ ਇਹ ਤੇ ਸਮਝਣਾ ਅੰਡਰਸਟੂਡ ਹੀ ਹੈ ਕਿ ਇਹ ਮਿਲ ਕੇ ਕਰ ਰਹੇ ਆ।
ਹੂੰ ਇਹਨਾਂ ਦੇ ਹੱਥ ਸਾਰਿਆਂ ਦੇ ਬਿਲਕੁਲ ਰਲੇ ਨੇ।
ਤੇ ਕਿਉਂਕਿ ਅਮਾਉਂਟ ਬੜੀ ਵੱਡੀ, ਦੇਖੋ ਇੱਕ ਦਿਨ ਦੇ ਵਿੱਚ ਅਗਰ ਮੈਂ ਡਰਾਈਵਿੰਗ ਟੈਸਟ ਟਰੈਕ ਦੀ ਗੱਲ ਕਰਨਾ ਤੇ ਇੱਕ ਸੌ ਸੱਤਰ ਟੈਸਟ ਡੇਲੀ ਹੁੰਦੇ ਨੇ, ਠੀਕ ਹੈ ਜੀ।
ਹੂੰ ਹੂੰ
ਅਗਰ ਮੈਂ ਮੰਨ ਲਾਂ ਕਿ ਇਹ ਸੱਤਰ ਟੈਸਟ ਜੈਨੂਅਨ ਕਰਦੇ, ਜਦਕਿ ਕਰਦੇ ਨਹੀਂ ਹੈ, ਮੈਂ ਮੰਨ ਲੈਂਦਾ, ਤੇ ਸੌ ਟੈਸਟ ਅਗਰ ਰੋਜ਼ ਦਾ ਹੁੰਦਾ ਤੇ ਵੀਹ ਦਿਨ ਟਰੈਕ ਚੱਲਦਾ, ਦੋ ਹਜ਼ਾਰ ਟੈਸਟ, ਅਗਰ ਇੱਕ ਟੈਸਟ ਦਾ ਪੱਚੀ ਸੌ ਰੁਪਈਆ ਲੈਂਦੇ ਆ, ਤੁਸੀਂ ਕੈਲਕੂਲੇਟ ਕਰ ਲਓ ਕਿ ਇਹ ਕਿੱਡਾ ਵੱਡਾ ਘਪਲਾ ਰੋਜ਼ਾਨਾ ਸਾਡੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਹੁੰਦਾ।
ਕਰਦੇ ਨਹੀਂ, ਹਾਂ। ਹੂੰ ਹੂੰ
ਮੈਂ ਤੁਹਾਨੂੰ ਕੱਲੀ ਅੰਮ੍ਰਿਤਸਰ ਦੀ ਗੱਲ ਕੀਤੀ ਹੈ।
ਬਿਲਕੁਲ ਬਿਲਕੁਲ।
ਤੇ ਇਹਦੇ ਉੱਤੇ ਜਿਹੜਾ ਮੇਰਾ ਇਹ ਮੰਨਣਾ ਹੈ ਕਿ ਥੱਲੋਂ ਲੈ ਕੇ ਉੱਪਰ ਤੱਕ ਸਭ ਦੀ ਵੱਡੀ ਇਨਵੋਲਵਮੈਂਟ ਹੈ।
ਹੂੰ
ਕੁਝ ਦਿਨ ਦੇ ਵਿੱਚ ਵਿਜੀਲੈਂਸ ਨੇ ਵੀ ਜਿਹੜਾ ਇਹ ਕਲੀਅਰ ਕਰ ਦੇਣਾ ਆ ਵੀ ਕੌਣ ਕੌਣ ਇਹਨੂੰ ਨੈਕਸਸ ਨੂੰ ਕਿਸ ਤਰ੍ਹਾਂ ਚਲਾਉਂਦਾ ਸੀਗਾ।
ਹੂੰ ਤੇ ਸਰ, ਕੀ ਲੱਗਦਾ ਨਾਲ ਜਿਹੜਾ ਸਰਕਾਰੀ ਖਜ਼ਾਨਾ, ਉਹਨੂੰ ਵੀ ਖਾਮਿਆਜ਼ਾ ਭੁਗਤਣਾ ਪਏਗਾ? ਨੁਕਸਾਨ ਤੇ ਹੋ ਹੀ ਰਿਹਾ ਨਾ।
ਦੇਖੋ ਸਰਕਾਰ ਨੂੰ ਫੀਸ ਤੇ ਜਾ ਰਹੀ ਹੈ, ਜਿਹੜਾ ਚਲਾਨ ਦੇ ਵਿੱਚ ਜਿਹੜਾ ਘਪਲਾ ਹੋ ਰਿਹਾ, ਉਸ ਤੋਂ ਬਾਅਦ ਜਿਹੜੀਆਂ ਆਪਾਂ ਪਾਸਿੰਗ ਕਰਦੇ ਹਾਂ ਗੱਡੀਆਂ ਐਮ ਵੀ I through ਹੁੰਦੀ ਹੈ, ਮੋਟਰ ਵਹੀਕਲ ਇੰਸਪੈਕਟਰ ਨੇ ਗੱਡੀ ਦੀ ਇੰਸਪੈਕਸ਼ਨ ਕਰਨੀ ਹੁੰਦੀ ਆ।
ਹੂੰ ਹੂੰ
ਇਸ ਤੋਂ ਇਲਾਵਾ ਕਈ ਥਾਵਾਂ ਤੇ ਹੁਣ ਇੱਕ ਬੀ ਐਸ ਫੋਰ ਦੇ ਉੱਤੇ ਜਿਹੜਾ ਕੇਸ ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਬੀ ਐਸ ਫੋਰ ਗੱਡੀਆਂ ਜਿਹੜੀਆਂ ਸਰਕਾਰ ਵੱਲੋਂ ਬੈਨ ਕੀਤੀਆਂ ਗਈਆਂ ਸੀਗੀਆਂ, ਉਹ ਪੰਜਾਹ ਪੰਜਾਹ ਹਜ਼ਾਰ ਸੱਠ ਸੱਠ ਹਜ਼ਾਰ ਲੈ ਕੇ ਉਹ ਪਾਸ ਕਰ ਦਿੱਤੀਆਂ ਗਈਆਂ।
ਹੂੰ
ਸਾਡੇ ਰਾਜਸੰਸੀ ਦੇ ਵਿੱਚ ਇਹ ਪਰਚਾ ਦਰਜ ਕੀਤਾ ਗਿਆ ਚਾਰ ਮਹੀਨੇ ਪਹਿਲਾਂ, ਇੱਕ ਮੁਲਾਜ਼ਮ ਅੰਦਰ ਜੇਲ੍ਹ ਜੇਲ੍ਹ ਵੀ ਗਿਆ, ਉਹ ਬੇਲ ਤੇ ਬਾਹਰ ਆ। ਤੇ ਇਹ ਸਭ ਮਤਲਬ ਸਾਰੀ ਮਿਲੀ ਭੁਗਤ ਨਾਲ ਸਿਸਟਮ ਜਿਹੜਾ ਚੱਲਦਾ ਪਿਆ।
ਹੂੰ
ਤੇ ਜਿਹੜਾ ਸਰਕਾਰੀ ਮੰਨ ਲਓ ਚਲਾਨ ਹੋਇਆ ਵਾ, ਉਹਦੀ ਪੇਮੈਂਟ ਜਿਹੜੀ ਉਹ ਜਮ੍ਹਾਂ ਹੋਣੀ ਸੀਗੀ ਸਰਕਾਰ ਦੇ ਖਜ਼ਾਨੇ 'ਚ, ਪਰ ਇਹ ਅਫਸਰ ਜਿਹੜਾ ਜੇਬ 'ਚ ਪਾ ਕੇ ਘਰ ਲੈ ਗਿਆ, ਉਹ ਸਰਕਾਰ ਦੇ ਖਜ਼ਾਨੇ ਦੀ ਵੱਡੀ ਦੁਰਵਰਤੋਂ, ਵੱਡੀ ਸੋਰੀ ਵੱਡੀ ਲੁੱਟ ਜਿਹੜੀ ਆ ਉਹ ਕੀਤੀ ਗਈ ਆ ਜੀ।
ਸਰਕਾਰ ਦੇ ਖਜ਼ਾਨੇ। ਹੂੰ ਹੂੰ ਤੇ ਸਰ, ਤੁਸੀਂ ਕਿੱਦਾਂ ਇਹ ਚੀਜ਼ ਦੀ ਸਾਰੀ ਇਨਵੈਸਟੀਗੇਸ਼ਨ ਕੀਤੀ?
ਦੇਖੋ ਮੈਂ ਆਪ ਇਸ ਦਫ਼ਤਰ ਤੋਂ ਪੀੜਤ ਸੀਗਾ।
ਮੈਂ ਆਪ ਅ, ਕਿਸੇ ਟਰਾਂਸਫਰ, ਮੇਰੇ ਨਾਲ ਇਸ ਤਰ੍ਹਾਂ ਹੋਇਆ, ਮੈਂ ਤੇ ਕਿਸੇ ਨੂੰ ਸਮਝਾਉਂਦਾ ਸੀਗਾ ਕਿ ਗੱਡੀ ਟਰਾਂਸਫਰ ਕਰਾਉਣੀ ਹੋਵੇ ਤੇ ਇੰਨੇ ਕੁ ਪੈਸੇ ਲੱਗਦੇ ਆ ਤੇ ਦੋ ਚੱਪਲਾਂ ਨਵੀਆਂ ਲੈਣੀਆਂ ਪੈਂਦੀਆਂ, ਕਿਉਂਕਿ ਰੋਜ਼ ਇਹਨਾਂ ਦੇ ਜਾ ਕੇ ਸਿਰਹਾਣੇ ਪੈ ਜਾਓ, ਸਰ ਕਰ ਦੋ, ਕਰ ਦਿੰਦੇ ਆ।
ਤੁਹਾਡੇ ਨਾਲ ਵੀ ਏਦਾਂ ਹੋਇਆ? ਹੂੰ
ਉਹ ਸਮਝ ਬਾਅਦ ਚੋਂ ਆਈ ਕਿ ਉਹ ਪੈਸੇ ਦੇਣੇ ਹੁੰਦੇ ਆ, ਇਹ ਤਾਂ ਇਹ ਉਹਦੇ ਨਾਲ ਚੱਲਦੇ ਆ, ਉੱਦਾਂ ਹੀ ਖਰਾਬ ਕਰਦੇ ਆ।
ਦੇਣੇ ਹੂੰ
ਸੋ ਉਹ ਉਹਦੇ ਉੱਤੇ ਮੈਂ ਇਨਵੈਸਟਮੈਂਟ ਇਨਵੈਸਟ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਉਹਨਾਂ ਕਾਗਜ਼ਾਂ ਨੂੰ ਪੜ੍ਹਨਾ ਸ਼ੁਰੂ ਕੀਤਾ, ਉੱਥੋਂ ਦੇ ਦਫ਼ਤਰਾਂ ਦੇ ਅ, ਜਿਹੜੇ ਅਧਿਕਾਰੀ ਨੇ ਅ, ਪਹਿਲੇ ਜਾਂ ਮੌਜੂਦਾ, ਉਹਨਾਂ ਨੂੰ ਨਾਲ ਲੈ ਕੇ ਸਟੱਡੀ ਕਰਨਾ ਸ਼ੁਰੂ ਕੀਤਾ, ਕੁਝ ਨੂੰ ਕੌਨਫੀਡੈਂਸ ਲਿਆ।
ਹੂੰ
ਉਹ ਹੌਲੀ ਹੌਲੀ ਆਪਾਂ ਸਟੱਡੀ ਕਰਦੇ ਗਏ ਵੀ ਕਿਸ ਤਰੀਕੇ ਨਾਲ ਇਹ ਚੀਟਿੰਗ ਕੀਤੀ ਕਿਸ ਤਰ੍ਹਾਂ ਜਾਂਦੀ ਹੈ।
ਕੀਤੀ ਜਾਂਦੀ ਹੈ, ਬਿਲਕੁਲ।
ਸੋ ਉਹਦੇ ਵਿੱਚ ਅਸੀਂ ਪਾਇਆ, ਕਈ ਕੰਪਲੇਂਟਸ ਕੀਤੀਆਂ, ਕੁਝ ਕੰਪਲੇਂਟਸ 'ਤੇ ਐਕਸ਼ਨ ਹੋਇਆ।
ਹੂੰ
ਡੀਸੀ ਅੰਮ੍ਰਿਤਸਰ, ਡੀਸੀ ਗੁਰਦਾਸਪੁਰ ਦੋਨਾਂ ਨੇ ਮਿਲ ਕੇ ਇੱਕ ਮਾਮਲੇ ਦੀ ਜਾਂਚ ਕੀਤੀ, ਜਿਹਦੇ ਵਿੱਚ ਅ, ਇੱਕ ਅਧਿਕਾਰੀ ਨੂੰ ਮੁਅੱਤਲ ਕੀਤਾ ਗਿਆ, ਉਹਦੀ ਜੌਬ ਤੋਂ ਕੱਢਿਆ ਗਿਆ, ਇੱਕ ਤੇ ਹੋਰ ਕਾਰਵਾਈ ਕੀਤੀ ਗਈ।
ਹੂੰ
ਉਸ ਤੋਂ ਇਲਾਵਾ ਫਿਰ ਉਹ ਜਿਹੜੀ ਜਾਂਚ ਹੈ, ਅੱਜ ਵੀ ਅੰਮ੍ਰਿਤਸਰ ਦੇ ਵਿਜੀਲੈਂਸ ਦਫ਼ਤਰ 'ਚ ਪੈਂਡਿੰਗ ਪਈ ਹੈ, ਉਹਦੇ ਉੱਤੇ ਜਾਂਚ ਚੱਲ ਰਹੀ ਹੈ।
ਹੂੰ
ਅ, ਅਕਤੂਬਰ ਲਾਸਟ ਦੇ ਵਿੱਚ ਮੈਂ ਆਪਣੀ ਸਟੇਟਮੈਂਟ ਜਿਹੜੀ ਹੈ, ਬਾਈ ਪੇਜਾਂ ਦੀ ਸਟੇਟਮੈਂਟ ਐਂਡ ਸੌ ਪੇਜ ਜਿਹੜੇ ਡਾਕੂਮੈਂਟ ਲਾ ਕੇ ਇੱਕ ਸੌ ਬਾਈ ਪੇਜ ਜਿਹੜੇ ਮੇਰੇ ਨੇ ਉੱਤੇ ਅੰਡਰ ਇਨਵੈਸਟੀਗੇਟ ਨੇ, ਉਹਦੇ ਉੱਤੇ ਵੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਉਹਦੇ ਵਿੱਚ ਬੜਾ ਕੁਝ ਵਿਸਤਾਰ ਨਾਲ ਮੈਂ ਅ, ਲਿਖਿਆ ਸੀਗਾ ਵੀ ਕਿਸ ਤਰੀਕੇ ਨਾਲ।
ਹੂੰ ਤੁਸੀਂ ਬਹੁਤ ਹੈਲਪ ਕੀਤੀ ਸਰਕਾਰ ਦੀ, ਹੈ ਨਾ, ਮੈਨੂੰ ਲੱਗਦਾ ਕਿ
ਮੈਂ ਆਪਣਾ ਬਣਦਾ ਫਰਜ਼ ਅ, ਨਿਭਾਇਆ ਜੀ, ਆਪਣਾ ਜੋ ਬਣਦਾ ਸੀਗਾ ਉਹਨਾਂ ਨੂੰ ਦੱਸਿਆ ਕਿ ਇਹ ਚੀਜ਼ਾਂ ਚੱਲਦੀਆਂ ਨੇ।
ਹੂੰ
ਤੇ ਅੱਜ ਜਦੋਂ ਮੈਨੂੰ ਪਤਾ ਲੱਗਿਆ ਐਂਡ ਮੈਂ ਮੇਰੇ ਲਈ ਅੱਜ ਬਹੁਤ ਵਧੀਆ ਦਿਨ ਇਹਨੂੰ ਗਿਣਨਾ ਆ ਕਿ ਜਿਸ ਮਿਹਨਤ ਜਿਹੜੀ ਮਿਹਨਤ ਕਰਕੇ ਅਸੀਂ ਇਸ ਲੈਵਲ ਤੱਕ ਕਿੰਨੀ ਜਾਂਚ ਕਰਕੇ ਪਿਛਲੇ ਦੋ ਸਾਲ ਤੋਂ ਜਿਸ ਟੌਪਿਕ ਤੇ ਤੁਸੀਂ ਲੱਗੇ ਹੋਵੋ ਤੇ ਉਹਦੇ ਉੱਤੇ ਇੱਕਦਮ ਇਤਨਾ ਐਕਸ਼ਨ ਤੁਹਾਨੂੰ ਸੁਣਨ ਨੂੰ ਮਿਲੇ ਤੇ ਖੁਸ਼ੀ ਦੀ ਗੱਲ ਆ।
ਹੂੰ ਹੂੰ
ਪਰ ਪੰਜਾਬ ਸਰਕਾਰ ਮੋਡ ਆਫ ਐਕਸ਼ਨ 'ਚ ਆਈ ਹੈ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ।
ਹੂੰ
ਜਿਹੜੇ ਜਿਹੜੇ ਲੋਕਾਂ ਨੇ ਗਲਤ ਕੀਤਾ ਹੈ, ਸਾਡੇ ਲੋਕਾਂ ਨੂੰ ਲੁੱਟਿਆ ਹੈ, ਗੁਰੂ ਨਗਰੀ ਦੇ ਲੋਕਾਂ ਨੂੰ ਲੁੱਟਿਆ, ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਉਹਨਾਂ ਤੇ ਕਾਰਵਾਈ ਹੋਣ ਲੱਗੀ ਹੈ ਤੇ ਇਹਨਾਂ ਦਾ ਬਚਾਅ ਜਿਹੜਾ ਹੁਣ ਇਹਨਾਂ ਕੋਲ ਹੋਏਗਾ ਨਹੀਂ।
ਹੂੰ
ਤੇ ਜਿਹੜੇ ਲੋਕ ਇਸ ਗਲਤ ਕੰਮ ਨੂੰ ਕਰ ਰਹੇ ਨੇ, ਇਹ ਉਹਨਾਂ ਲਈ ਵੀ ਚੇਤਾਵਨੀ ਹੈ ਕਿ ਚੰਗੇ ਤਰੀਕੇ ਨਾਲ ਪੰਜਾਬ ਅਤੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕੀਤੀ ਜਾਵੇ, ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਜਾਣ ਤਾਂ ਕਿ ਸਹੀ ਤਰੀਕੇ ਨਾਲ ਟੈਸਟ ਦੇ ਕੇ ਲੋਕ ਪਾਸ ਕਰਕੇ ਸਰਕਾਰ ਤੇ ਸਾਡੀਆਂ ਸੜਕਾਂ ਤੇ ਜਿਹੜੇ ਆ ਉਹ ਵਹੀਕਲ ਚਲਾਏ ਅ, ਉਹ ਚਲਾਉਣ ਤੇ ਇਹਦੇ ਚੰਗੇ ਨਤੀਜੇ ਜਿਹੜੇ ਆ ਉਹ ਸਾਡੇ ਸਾਹਮਣੇ ਆਉਣ।
ਹੂੰ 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 ਤੁਹਾਨੂੰ ਲੱਗਦਾ ਇਹ ਵਿਸ਼ਾ ਤਾਂ ਬਹੁਤ ਪੁਰਾਣਾ ਹੈ, ਅੱਜ ਦਾ ਨਹੀਂ ਹੈ ਜਿਹੜਾ ਕਰਪਸ਼ਨ ਅੱਜ ਤੋਂ ਨਹੀਂ ਹੋ ਰਹੀ, ਬਹੁਤ ਪਹਿਲਾਂ ਤੋਂ ਹੋ ਰਹੀ ਹੈ ਔਰ ਪਹਿਲਾਂ ਵੀ ਬ- ਬ- ਪਿਛਲੀਆਂ ਸਰਕਾਰਾਂ ਨੇ ਵੀ ਇਸ ਤੇ ਬਹੁਤ ਸਾਰਾ ਜਿਹੜਾ ਕੰਮ ਕੀਤਾ ਹੈ, ਪਰ ਸਰਕਾਰ ਹੁਣ ਲੱਗਦਾ ਥੋੜੀ ਲੇਟ ਵੀ ਹੋ ਗਈ ਹੈ।
ਜੀ। ਜੀ।
ਹੁਣ ਇਹ ਕਿਉਂ ਮੁੱਦਾ ਇਹਨੂੰ ਜਿਹੜਾ ਚੁੱਕਿਆ ਗਿਆ? ਪਹਿਲਾਂ ਕਿਉਂ ਨਹੀਂ? ਜਦੋਂ ਇਹ ਕੰਮ ਸ਼ੁਰੂ ਹੀ ਹੁੰਦੇ ਨੇ ਉਦੋਂ ਹੀ ਕਿਉਂ ਨਹੀਂ ਇਹਦੇ ਤੇ ਠੱਲ ਪਾਈ ਜਾਂਦੀ?
ਦੇਖੋ, ਮੈਂ ਤਾਂ ਕਹਿੰਦਾ ਜੀ, ਜਬ ਜਾਗੇ ਤਭੀ ਸਵੇਰਾ। ਦਿੱਲੀ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਐਕਸ਼ਨ 'ਚ ਆਈ ਹੈ, ਨਸ਼ੇ ਉੱਤੇ ਕੰਮ ਹੋ ਰਿਹਾ।
ਹੂੰ ਹਾਂ, ਐਕਸ਼ਨ 'ਚ ਆਈ ਹੈ।
ਉਸ ਤੋਂ ਬਾਅਦ ਇਹ ਜਿਹੜਾ ਇੱਥੇ ਅੱਜ ਪਤਾ ਲੱਗਿਆ ਜਿਹੜਾ ਇਹ ਹੋਇਆ ਇੱਕ ਵਧੀਆ, ਚਲੋ ਕਦੀ ਤੇ ਇਹਦੀ ਸ਼ੁਰੂਆਤ ਹੋਣੀ ਸੀ, ਹਾਂ ਪਹਿਲਾਂ ਹੋਣੀ ਚਾਹੀਦੀ, ਹਾਂ ਦੇਰ ਆਏ ਦਰੁਸਤ ਆਏ, ਪਹਿਲਾਂ ਹੋਣੀ ਚਾਹੀਦੀ ਸੀ, ਅੱਜ ਹੋਈ ਹੈ।
ਹੂੰ ਹੂੰ ਦੇਰ ਆਏ ਦਰੁਸਤ ਆਏ। ਹੂੰ
ਫਿਰ ਵੀ ਇੱਕ ਅ, ਚੰਗੀ ਗੱਲ ਹੈ ਵੀ ਇਹਦਾ ਇਹਦੇ ਨਾਲ ਸਾਡੇ ਪੰਜਾਬ ਦੇ, ਸਾਡੇ ਅ, ਸ਼ਹਿਰ ਦੇ ਲੋਕਾਂ ਨੂੰ ਨਿਜਾਤ ਮਿਲੇਗੀ ਤੇ ਸਾਡਾ ਸ਼ਹਿਰ ਇੱਕ ਚੰਗੇ ਭਵਿੱਖ ਵੱਲ ਅੱਗੇ ਵਧੇਗਾ।
ਹੂੰ ਹੂੰ।
ਤੇ ਇਸ ਨਾਲ ਬਦਲਾਅ ਵੀ ਆਏਗਾ ਲੋਕਾਂ ਦੇ ਵਿੱਚ, ਜਿਹੜੇ ਲੋਕ ਨੇ ਅਵੇਅਰ ਹੋਣਗੇ, ਔਰ ਬਹੁਤ ਜ਼ਰੂਰੀ ਹੈ ਅਵੇਅਰਨੈਸ।
ਲੋਕ
ਜਿਸ ਤਰ੍ਹਾਂ ਤੁਸੀਂ ਸਾਰਾ ਦੱਸਿਆ ਕਿ ਕੀ ਕੀ ਪ੍ਰਾਈਜ਼ ਨੇ, ਔਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਿਰਫ ਉੱਨੀ ਸੌ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲਾਇਸੈਂਸ ਇਸ ਤਰ੍ਹਾਂ ਬਣਦੇ ਨੇ, ਔਰ ਉਹ ਇੰਨੇ ਇੰਨੇ ਪੈਸੇ ਜਿਹੜੇ ਨੇ ਖਰਚਦੇ ਨੇ, ਜਿਹੜੇ ਆਮ ਭੋਲੇ ਲੋਕ ਹੁੰਦੇ ਨੇ, ਪਿੰਡਾਂ ਥਾਵਾਂ ਦੀ ਗੱਲ ਕਰ ਲਈ ਜਾਂ ਜਿਹੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਜਾਗਰੂਕਤਾ ਵੀ ਜ਼ਰੂਰੀ ਹੈ।
ਜੀ ਜੀ ਬਿਲਕੁਲ ਜੀ, ਉਹ ਇਸ ਗੱਲ ਉੱਤੇ ਅਪਡੇਟ ਰਹਿਣਗੇ ਜਾਂ ਹੁਣ ਉਹਨਾਂ ਦਾ ਜਦੋਂ ਆਪਾਂ ਪ੍ਰਕਿਰਿਆ ਸਰਲ ਕਰ ਦਾਂਗੇ ਤੇ ਉਹਨਾਂ ਨੂੰ ਆਟੋਮੈਟਿਕਲੀ ਪਤਾ ਲੱਗੇਗਾ।
ਹੂੰ।
ਮੈਂ ਤੁਹਾਨੂੰ ਦੱਸਿਆ ਕਿ ਪਾਸਪੋਰਟ ਦਾ ਹਰੇਕ ਨੂੰ ਪਤਾ ਪੰਦਰਾਂ ਸੌ ਰੁਪਏ ਫੀਸ ਹੈ, ਲੋਕ ਸੌ ਦੋ ਸੌ ਉੱਤੇ ਦੇ ਕੇ ਤੇ ਆਪਣਾ ਅਪਲਾਈ ਕਰਾ ਕੇ ਤੇ ਪਾਸਪੋਰਟ ਬਣਾ ਕੇ ਘਰ ਆ ਜਾਂਦੇ ਨੇ, ਕਿਉਂਕਿ ਉਹ ਪ੍ਰਕਿਰਿਆ ਆਸਾਨ ਬਣਾਈ ਗਈ ਹੈ।
ਬਿਲਕੁਲ। ਹੂੰ। ਬਿਲਕੁਲ। ਹੂੰ।
ਤੇ ਇਹ ਵੀ ਸਮਾਂ ਲੱਗੂਗਾ, ਬਣ ਜੂਗੀ ਇਹ ਵੀ ਆਸਾਨ, ਤੇ ਈਜ਼ੀਲੀ ਲੋਕ ਜਿਹੜੇ ਆ ਉਹ ਘੱਟ ਫੀਸ ਦੇ ਵਿੱਚ ਆਪਣਾ ਕੰਮ ਜਿਹੜਾ ਕਰਕੇ ਟੈਸਟ ਦੇ ਕੇ ਪਾਸ ਹੋ ਕੇ ਸਹੀ ਤਰੀਕੇ ਨਾਲ ਲਾਇਸੈਂਸ ਲੈਣ ਲੱਗ ਪੈਣਗੇ।
ਬਣਾਈ ਗਈ। ਹੂੰ।
ਤੇ ਇਹ ਆਸ ਕਰਦਾ ਕਿ ਇਹਦਾ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਹੋਵੇ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਪੈਸੇ ਦੇ ਕੇ ਕੰਮ, ਉਹਨਾਂ ਨੂੰ ਕਹਿੰਦੇ ਨੇ ਇੱਕ ਭੋਸੀ ਪਿਆ ਹੁੰਦਾ ਕਿ ਪੈਸੇ ਦੇ ਕੇ ਹੀ ਕੰਮ ਕਰਾਉਣਾ, ਚਾਹੇ ਉਹਨਾਂ ਨੂੰ ਡਰਾਈਵਿੰਗ ਆਉਂਦੀ ਵੀ ਹੈ, ਲੇਕਿਨ ਫਿਰ ਵੀ ਨਹੀਂ ਜੀ ਅਸੀਂ ਟੈਸਟ ਨਹੀਂ ਦੇਣਾ, ਇੱਦਾਂ ਹੀ ਟਾਈਮ ਕੰਜ਼ਿਊਮ ਹੋਵੇ ਜਾਂ ਫਿਰ ਕੁਝ ਹੋਰ ਰੀਜ਼ਨ, ਉਹਨਾਂ ਨੂੰ ਵੀ ਕੁਝ ਦੱਸ ਦਿਓ।
ਵੇਖੋ, ਮੈਂ ਮੈਂ ਇਹਦੇ ਵਿੱਚ ਉਹਨਾਂ ਦਾ ਉਹਨਾਂ ਦਾ ਕਸੂਰ ਨਹੀਂ ਕੱਢਦਾ, ਕਿਉਂਕਿ ਉਹਨਾਂ ਨੇ ਪ੍ਰਕਿਰਿਆ ਜਾਣਬੁੱਝ ਕੇ ਜਿਹੜੀ ਆ ਇਹ ਖਰਾਬ ਬਣਾਈ ਗਈ ਹੈ ਤਾਂ ਕਿ ਇਹ ਲੋਕ ਕਲਪ ਕੇ ਕਹਿਣ ਕਿ ਸਾਡੇ ਕੋਲ ਪੈਸੇ ਲੈ ਲਓ ਪਰ ਸਾਡਾ ਕੰਮ ਕਰ ਲਓ।
ਹੂੰ। ਬਿਲਕੁਲ।
ਸੋ ਇਹਨਾਂ ਨੂੰ ਹੁਣ ਮੈਂ ਹਰ ਬੰਦਾ ਦਿਹਾੜੀਦਾਰ, ਕੋਈ ਕੰਮ ਕਾਰ ਵਾਲਾ, ਕੋਈ ਵਪਾਰੀ ਹੈ, ਉਹ ਇਸ ਝਗੜੇ 'ਚ ਪੈਣਾ ਹੀ ਨਹੀਂ ਚਾਹੁੰਦਾ।
ਹੂੰ।
ਪਰ ਫਿਰ ਵੀ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਹੀ ਤਰੀਕਾ ਅਪਣਾ ਕੇ ਹੁਣ ਅਗਾਂਹ ਅਗਰ ਕੁਝ ਚੇਂਜ ਹੁੰਦਾ ਹੈ ਕੋਈ ਵਧੀਆ ਤਰੀਕੇ ਨਾਲ, ਤੇ ਆਪਣੇ ਆਪਣੇ ਟੈਸਟ ਦੁਬਾਰਾ ਦੇ ਕੇ ਆਪਣਾ ਇਸ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋ ਕੇ ਇੱਕ ਸਹੀ ਆਪਾਂ ਨਾਗਰਿਕ ਜ਼ਿੰਮੇਵਾਰ ਬਣੀਏ।
ਹੂੰ।
ਕੋਈ ਗਲਤ ਵੱਧ ਪੈਸੇ ਮੰਗਦਾ ਆ ਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿਣਾ ਚਾਹਾਂਗਾ ਕਿ ਮੇਰੇ ਧਿਆਨ ਦੇ ਵਿੱਚ ਲਿਆਇਓ, ਆਪਾਂ ਬਣਦੀ ਠੋਕਵੀਂ ਜਿਹੜੀ ਕਾਰਵਾਈ ਉੱਤੇ ਕਰਾਵਾਂਗੇ।
ਹੂੰ। ਹੂੰ।
ਤੇ ਜਿਹੜੇ ਵੀ ਗਲਤ ਲੋਕ ਗਲਤ ਤਰੀਕੇ ਨਾਲ ਇਸ ਦਫ਼ਤਰ ਨੂੰ ਚਲਾ ਰਹੇ ਨੇ, ਉਹਨਾਂ ਉੱਤੇ ਜੋ ਅਸੀਂ ਉਹਦਾ ਨੁਕਸਾਨ ਕਰ ਸਕਦੇ ਹੋ, ਜਿੱਥੇ ਉਹਦੀ ਸਹੀ ਜਗ੍ਹਾ ਸਹੀ ਥਾਂ ਬਣਦੀ ਹੈ ਉਹਨੂੰ ਉੱਥੇ ਛੱਡ ਕੇ ਆਵਾਂਗੇ।
ਹੂੰ। ਹੂੰ।
ਗਲਤ ਕੰਮ ਜਿਹੜਾ ਆ ਇਸ ਦਫ਼ਤਰ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਨਹੀਂ ਹੋਣਾ ਚਾਹੀਦਾ ਤੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਧੰਨਵਾਦ ਜੀ।
Thank you ਤੁਹਾਡਾ ਸਰ ਬਹੁਤ ਬਹੁਤ, ਔਰ ਬਹੁਤ ਹੀ ਚੰਗਾ ਤੇ ਨੇਕ ਕੰਮ ਕਰ ਰਹੇ ਹੋ ਤੁਸੀਂ, ਜਿਹੜਾ ਲੋਕਾਂ ਦੇ ਭਲੇ ਲਈ, ਲੋਕਾਂ ਦੀਆਂ ਸਹੂਲਤਾਂ ਦੇ ਲਈ ਕੰਮ ਕਰ ਰਹੇ ਹੋ, ਔਰ ਅਸੀਂ ਵੀ ਆਸ ਕਰਦੇ ਹਾਂ ਕਿ ਹਮੇਸ਼ਾ ਤੁਸੀਂ ਇਸ ਤਰ੍ਹਾਂ ਹੀ ਲੋਕਾਂ ਦੇ ਭਲੇ ਲਈ ਕੰਮ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਮੇਰੇ ਨਾਲ ਸੋਸ਼ਲ ਵਰਕਰ ਅੰਮ੍ਰਿਤਪਾਲ ਸਿੰਘ ਬਬਲੂ, ਜੋ ਕਿ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਲੋਕਾਂ ਦੇ ਭਲੇ ਲਈ, ਸਮਾਜ ਦੇ ਵਿੱਚ ਭਲੇ ਦੇ ਲਈ ਹਮੇਸ਼ਾ ਅੱਗੇ ਆਉਂਦੇ ਨੇ ਔਰ ਦੇਸ਼ ਦੇ ਵਿੱਚੋਂ ਕਰਪਸ਼ਨ ਖਤਮ ਕਰਨ ਦੇ ਲਈ ਇੱਕ ਵੱਡਾ ਜਿਹੜਾ ਮੁੱਦਾ ਉੱਠਿਆ ਹੋਇਆ ਹੈ, ਉਹ ਜਿਹੜਾ ਹੈ ਉਹਨਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਔਰ ਲਗਾਤਾਰ ਉਹਨਾਂ ਦੇ ਵੱਲੋਂ ਇਸ ਇਹਨਾਂ ਚੀਜ਼ਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਤੁਹਾਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ 'ਤੇ ਜ਼ਰੂਰ ਦੱਸਣਾ।